ਭਰਾਵੋ, ਜਿਹੜੀ ਇਹ ਪਾਲਿਸੀ ਆ, ਇਹ ਅੱਜ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਇਹਦੇ ਤੇ ਪਹਿਰਾ ਦੇ ਰਹੀਆਂ, ਇਹ 2008 ਦੇ ਵਿੱਚ ਸਭ ਤੋਂ ਪਹਿਲਾਂ ਅਕਾਲੀਆਂ ਦੀ ਸਰਕਾਰ ਲੈ ਕੇ ਆਈ ਸੀ, ਜਿਹੜੀ ਅੱਜ ਧਰਨੇ ਲਾ ਰਹੀ ਆ ਕਿ ਇਹ ਲੈਂਡ ਪੂਲਿੰਗ ਪਾਲਿਸੀ ਗਲਤ ਆ। ਉਸ ਤੋਂ ਬਾਅਦ ਇਹਦੇ ਤੇ ਕਾਂਗਰਸ ਨੇ ਪਹਿਰਾ ਦਿੱਤਾ। ਤੇ ਆਹ ਜਿਹੜਾ ਆਪਾਂ ਬਦਲ ਲਿਆਏ ਸੀ ਪੰਜਾਬ ਦੇ ਲੋਕ ਵੀ ਇਹ ਦੋਵੇਂ ਮਾੜੇ ਆ, ਸਭ ਤੋਂ ਚੰਗਾ ਏ। ਪਰ ਇਹਨੇ ਉਹ ਤਾਂ ਇਸ ਤੋਂ ਪਹਿਲਾਂ ਜ਼ਮੀਨਾਂ ਪੈਸੇ ਦੇ ਕੇ ਲੈਂਦੇ ਸੀ, ਪਰ ਇਹ ਤੁਹਾਡੀ ਜ਼ਮੀਨ 'ਚ ਤੁਹਾਨੂੰ ਹੀ ਪਲਾਟ ਦੇਣ ਦੀਆਂ ਗੱਲਾਂ ਕਰਦਾ ਏ। ਤਾਂ ਜਿਹੜੇ ਕੁਛ, ਜਿਹੜੀ ਤੁਸੀਂ ਗੱਲ ਕੀਤੀ ਵੀ ਕੁਛ ਇਹਨਾਂ ਦੇ ਚਹੇਤੇ, ਉਹ ਚਹੇਤੇ ਆ, ਉਹ ਪਿੰਡਾਂ ਦੇ ਸਰਪੰਚ ਆ ਜਿਨ੍ਹਾਂ ਪਿੰਡਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਗਈ ਨਹੀਂ। ਤੇ ਮੈਂ ਉਹਨਾਂ ਸਾਰਿਆਂ ਚਹੇਤਿਆਂ ਨੂੰ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੇ ਮੋਗੇ ਜ਼ਿਲ੍ਹੇ ਦੇ ਪਿੰਡਾਂ ਦੀ ਜ਼ਮੀਨ ਆ ਰਹੀ ਆ 542 ਕਿੱਲੇ। ਆਓ, ਜਿਹੜੇ ਕਹਿੰਦੇ ਸਾਡੀ ਜ਼ਮੀਨ 'ਚ ਲੈਂਡ ਪੂਲਿੰਗ ਕਰੋ, ਸਾਡੇ ਨਾਲ ਵਟਾਂਦਰੇ ਕਰ ਲਓ ਜ਼ਮੀਨਾਂ ਦੇ, ਦਿਓ ਤੁਸੀਂ ਆਪਦੀਆਂ ਜ਼ਮੀਨਾਂ ਸਾਨੂੰ, ਤੁਸੀਂ ਦਿਓ। ਜਦੋਂ ਅੱਗ ਕਿਸੇ ਘਰ ਦੇ ਵਿੱਚ ਮੱਚਦੀ ਆ ਤਾਂ ਸੇਕ ਭਰਾਵੋ ਉਸ ਘਰ ਨੂੰ ਹੀ ਲੱਗਦਾ ਏ ਤੇ ਬੇਗਾਨੇ ਤਮਾਸ਼ਾ ਵੇਖਦੇ ਆ। ਇਸ ਕਰਕੇ।